ਅਜੋਕੇ ਦੌਰ ਦੇ ਵਿੱਚ ਸਾਡੇ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਇੰਨੀ ਗਿਰਾਵਟ ਆ ਗਈ ਹੈ ਕਿ ਅਸੀਂ ਵਿਆਹ ਵਰਗੇ ਪਵਿੱਤਰ ਬੰਧਨ ਨੂੰ ਵੀ ਖੇਰੂ-ਖੇਰੂ ਕਰਨ ਦੇ ਵਿੱਚ ਬਹੁਤੀ ਦੇਰ ਨਹੀਂ ਲਾਉਂਦੇ। ਰਿਸ਼ਤਿਆਂ ਨੂੰ ਤਾਰ-ਤਾਰ ਕਰਦਾ ਇੱਕ ਅਜਿਹਾ ਮਾਮਲਾ ਫਗਵਾੜਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਨਵਾਂ ਹੋਇਆ ਵਿਆਹ ਬਹੁਤੀ ਦੇਰ ਪ੍ਰਵਾਨ ਨਹੀਂ ਚੜਿਆ ਤੇ ਸਿਰਫ ਪੰਦਰਾਂ ਦਿਨਾਂ ਦੇ ਬਾਅਦ ਹੀ ਦੋਵੇਂ ਪਰਿਵਾਰਾਂ ਨੇ ਇੱਕ ਦੂਜੇ ਤੇ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ। ਚੰਦ ਦਿਨਾਂ ਦੇ ਵਿੱਚ ਹੀ ਦੋਵੇਂ ਪਰਿਵਾਰਾਂ ਦੇ ਵਿੱਚ ਅਜਿਹੀ ਕਿਹੜੀ ਕੁੜਤਨ ਭਰ ਗਈ ਕਿ ਗੱਲ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਹੁੰਦੀ ਹੋਈ ਪੰਚਾਇਤ ਤੇ ਫਿਰ ਪੁਲਿਸ ਥਾਣੇ ਤੱਕ ਪਹੁੰਚ ਚੁੱਕੀ ਹੈ। ਆਓ ਤੁਹਾਨੂੰ ਪਹਿਲਾਂ ਸੁਣਾ ਦਿੰਨੇ ਆ ਕਿ ਲੜਕੇ ਪਰਿਵਾਰ ਦਾ ਕੀ ਕਹਿਣਾ ਹੈ।
ਰਿੰਗ ਸੈਰਮਨੀ ਕੀਤੀ ਇੱਕ ਸਾਲ ਪਹਿਲਾਂ ਤੇ ਅਸੀਂ ਦੋ ਢਾਈ ਲੱਖ ਰੁਪਈਆ ਲਾਇਆ। ਫਿਰ ਸਾਲ ਬਾਅਦ ਵਿਆਹ ਕੀਤਾ ਇੱਕੀ ਫਰਵਰੀ ਨੂੰ। ਇੱਕੀ ਫਰਵਰੀ ਨੂੰ ਵਿਆਹ ਕੀਤਾ ਤੇ ਸਾਡੀ ਕੁੜੀ ਉੱਥੇ ਇਹ ਚੌਦਾਂ ਦਿਨ ਰਹੀ। ਦੂਜੇ ਦਿਨ ਸਾਨੂੰ ਕੁੜੀ ਨੇ ਦੱਸ ਦਿੱਤਾ ਸੀ ਤੇ ਮੁੰਡਾ ਪੂਰਾ ਚਿੱਟਾ ਪੀਂਦਾ, ਉਹਦੇ ਬੈਗ ਵਿੱਚ ਮੈਂ ਦੇਖਿਆ, ਅੰਦਰ ਪੀਂਦਾ ਵੀ ਦੇਖਿਆ ਤੇ ਮੇਰੇ ਲਾਗੇ ਚੌਦਾਂ ਦਿਨਾਂ 'ਚ ਇੱਕ ਦਿਨ ਵੀ ਨਹੀਂ ਆਇਆ। ਤੇ ਮੈਂ ਇਹ ਮੀਡੀਆ ਨੂੰ ਇਹ ਇਨਸਾਫ ਕਰਦਾ ਹਾਂ ਕਿ ਸਾਡਾ ਇਨਸਾਫ ਕੀਤਾ ਜਾਵੇ।
ਅੰਕਲ, ਸੋਨੇ ਦੀ ਸੋ- ਸੋਨੇ ਦੀ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ, ਜਿਹੜਾ ਸੋਨਾ ਕਹਿੰਦੇ ਲੈ ਗਏ ਸਾਡਾ?
ਜੇ ਸੋਨੇ ਦੀ ਕੋ ਇੱਕ ਇੱਕ ਕੁੜੀ ਖਾਲੀ ਹੱਥ ਆਈ ਆ, ਇਹਨਾਂ ਨੂੰ ਮਾਂ ਪੇ ਨੂੰ ਬੁਲਾ ਕੇ ਆਈ ਆ ਤੇ ਕੋਈ ਸੋਨਾ ਨਹੀਂ ਲੈ ਕੇ ਆਈ। ਮੁੰਡਾ ਲੈ ਕੇ ਆਇਆ ਮੋਟਰਸਾਈਕਲ ਤੇ, ਇੰਨਾ ਕੁੜੀ ਕੋਲ ਪਰਸ ਸੀ ਤੇ ਬਨੈਣ ਤੇ ਪਜਾਮਾ ਪਾਇਆ ਸੀ, ਇਹਨਾਂ ਨੂੰ ਮੱਥਾ ਟੇਕ ਕੇ ਆਈ ਆ।
ਵਿਆਹ ਤੋਂ ਪਹਿਲਾਂ ਦੱਸਿਆ ਨਹੀਂ ਅੰਕਲ ਤੁਹਾਨੂੰ ਕਿਸੇ ਨੇ? ਕੋਈ ਇਨਕੁਆਇਰੀ ਨਹੀਂ ਕੀਤੀ ਮੁੰਡੇ ਦੀ, ਕਿੱਦਾਂ ਦਾ ਮੁੰਡਾ, ਕਿੱਦਾਂ ਦਾ ਨਹੀਂ?
ਜੀ, ਵਿਆਹ ਤੋਂ ਪਹਿਲਾਂ ਅਸੀਂ ਪਿੰਡ ਵਾਲੇ ਨੇ ਪੁੱਛਿਆ ਤੇ ਪੁੱਛਿਆ ਵੀ ਵੀ ਤੁਸੀਂ ਕਿਸੇ ਨੇ ਨਸ਼ਾ ਕਰਦਾ ਦੇਖਿਆ? ਕਹਿੰਦੇ ਅਸੀਂ ਤਾਂ ਕੁਛ ਨਹੀਂ ਦੇਖਿਆ, ਮੁੰਡਾ ਬਾਹਰ ਸੀ, ਪਤਾ ਨਹੀਂ ਲੱਗਾ ਸਾਨੂੰ, ਹਨੇਰੇ ਵਿੱਚ ਆ ਕੰਮ ਹੋਇਆ।
ਮੁੰਡਾ ਬਾਹਰ ਸੀਗਾ।
ਤੇ ਤੁਸੀਂ ਕੰਪਲੇਂਟ ਕੀਤੀ ਥਾਣੇ ਦੇ ਵਿੱਚ ਹੁਣ?
ਹਾਂਜੀ।
ਅਸੀਂ ਜੀ ਕੰਪਲੇਂਟ ਕੀਤੀ, ਇਹ ਜਿੱਦਣ ਕੁੜੀ ਆਈ ਆ ਦੂਜੇ ਦਿਨ ਕੰਪਲੇਂਟ ਕਰ ਦਿੱਤੀ ਆ ਤੇ ਥਾਣੇ ਦੇ ਵਿੱਚ ਦੂਜੇ ਦਿਨ ਕੰਪਲੇਂਟ ਕਰ ਦਿੱਤੀ ਆ। ਹੁਣ ਸਾਡੇ ਤੇ ਇਲਜ਼ਾਮ ਇਹ ਲਾਉਂਦੇ ਆ ਵੀ ਕੁੜੀ ਸਾਰਾ ਹੀ ਸੋਨਾ ਲੈ ਕੇ ਚਲ ਗਈ ਤੇ ਇਹਦੇ ਗਲ ਵਿੱਚ ਚੈਨੀ ਸੀ। ਜੇ ਜਦੋਂ ਚੈਨੀ ਮੈਂ ਪੁੱਛਿਆ ਕਿੱਥੇ ਗਈ ਤੇ ਕੁੜੀ ਨੂੰ ਕਹਿੰਦਾ ਤੇਰੇ ਪ੍ਰੈਣ ਫੇਰੂ, ਚੈਨੀ ਤਾਂ ਮੇਰੀ ਸੀ, ਅਸੀਂ ਪਾਈ ਸੀ ਇਹਨੂੰ। ਜਿਹੜੇ ਸੱਟਾਂ ਦੀਆਂ ਗੱਲਾਂ ਕਰਦੇ ਆ, ਸੈੱਟ ਸਾਰੇ ਮੈਂ ਆਪਣੀ ਸੱਸ ਨੂੰ ਦਿੱਤੇ ਉਹ ਹੈ ਤੇ ਮੇਰੇ ਕੋਲ, ਮੈਂ ਖਾਲੀ ਹੱਥ ਆਈ ਆ, ਮੇਰੇ ਕੋਲ ਕੋਈ ਵੀ ਸੈੱਟ ਨਹੀਂ ਹੈ।
ਮੈਂ ਖਾਲੀ ਹੱਥ ਆਈ ਹਾਂ।
ਹੁਣ ਤੁਸੀਂ ਪੁਲਿਸ ਦੇ ਕੋਲ ਗਏ ਸੀ, ਤੁਹਾਨੂੰ ਕੀ ਕਿਹਾ ਪੁਲਿਸ ਨੇ ਹੁਣ?
ਪੁਲਿਸ ਅਸੀਂ ਪੁਲਿਸ ਕੋਲ ਗਏ ਆ, ਉਹ ਕਹਿੰਦੇ ਵੀ ਅਸੀਂ ਕਿਹਾ ਵੀ ਮੁੰਡਾ ਤੁਸੀਂ ਇੱਥੇ ਪੇਸ਼ ਕਰਾਓ, ਮੁੰਡੇ ਦੀ ਡਾਕਟਰੀ ਕਰਾ ਲੈਂਦੇ ਆ। ਇਹਨੇ ਮੁੰਡਾ ਲਾਂਭੇ ਕਰ ਦਿੱਤਾ ਤੇ ਮੁੰਡੇ ਨੇ ਗਿਆਰਾਂ ਤਰੀਕ ਨੂੰ ਚੜ੍ਹਨਾ ਸੀ ਤੇ ਤਿੰਨ ਦਿਨ ਪਹਿਲਾਂ ਦਿੱਲੀ ਨੂੰ ਚਲੇ ਗਿਆ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਮੁੰਡਾ ਬਾਹਰ ਚਲ ਗਿਆ ਉਹ?
ਮੁੰਡਾ ਬਾਹਰ ਚੱਲ ਗਿਆ, ਪਾਸਪੋਰਟ ਤੋਂ ਬਗੈਰ ਬਾਹਰ ਨਹੀਂ ਜਾ ਸਕਦਾ। ਇਹ ਕਹਿੰਦੇ ਵੀ ਕੁੜੀ ਪਾਸਪੋਰਟ ਲੈ ਗਈ ਆ, ਪਾਸਪੋਰਟ ਤੋਂ ਬਗੈਰ ਬਾਹਰ ਕਿੱਦਾਂ ਚੱਲ ਗਿਆ?
ਇਲਜ਼ਾਮ ਲਾਉਂਦੇ ਸਾਡੇ ਤੇ।
ਸਾਨੂੰ ਝੂਠਾ ਇਲਜ਼ਾਮ ਸਾਡੇ ਤੇ ਲਾਉਂਦੇ ਆ। ਫੇਰ ਜਿੱਦਣ ਕੁੜੀ ਆਈ ਉਦਣ ਅੰਦਰ ਚਿੱਟਾ ਪੀਂਦਾ ਸੀ ਤੇ ਲੈਟ ਤਾਹਾਂ ਨੂੰ ਨਿਕਲਦੀ ਸੀ ਤੇ ਕੁੜੀ ਨੇ ਕਿਹਾ ਤਾਂ ਕਹਿੰਦਾ ਤੇਰੇ ਪ੍ਰੈਣ ਮੈਂ ਵਜਾਉਣੀ ਪੈਣੀ ਆ, ਨਾਲੇ ਦੋ ਥੱਪੜ ਮਾਰੇ ਤੇ ਨਾਲੇ ਕਹਿੰਦਾ ਤੇਰੇ ਪ੍ਰੈਣ ਵਜਾਉਣੀ ਆ ਤੇ ਨਹੀਂ ਤਾਂ ਆਪਣੇ ਮਾਪੇ ਤੋਂ ਸੱਤ ਲੱਖ ਰੁਪਈਆ ਲਿਆ, ਨਹੀਂ ਤਾਂ ਗੱਡੀ ਮੈਨੂੰ ਚਾਹੀਦੀ ਆ।
ਤੇ ਜਿਹੜੀ ਚੈਨ ਤੁਸੀਂ ਪਾਈ ਸੀ ਉਹ ਕਿੱਥੇ ਗਈ, ਪਤਾ ਕੀਤਾ ਕੁੜੀ ਨੂੰ ਕਿੱਥੇ ਗਈ ਚੈਨ ਉਹ?
ਆਹ ਉਹ ਕੁੜੀ ਨੇ ਪੁੱਛਿਆ ਇਹ ਇਹਨੂੰ ਚੈਨ ਕਿੱਥੇ ਗਈ, ਕਹਿੰਦੀ ਮੈਂ ਆਪਣੀ ਸੱਸ ਨੂੰ ਵੀ ਕਿਹਾ ਵੀ ਜੇ ਦੱਸਦੀ ਸੀ ਤਾਂ ਕਹਿੰਦਾ ਸੀ ਤੇਰੇ ਪ੍ਰੈਣ ਵਜਾਉਣੀ ਆ ਜੇ ਤੂੰ ਇਹ ਸੱਸ ਨੂੰ ਦੱਸਿਆ।
ਯਾਨੀ ਡਰਦੀ ਮਾਰੀ ਕੁੜੀ ਦੱਸਦੀ ਨਹੀਂ ਸੀ ਤੁਹਾਨੂੰ?
ਦੱਸਦੀ, ਇਹ ਡਰਦੀ ਮਾਰੀ ਕੁੜੀ ਦੱਸਦੀ ਨਹੀਂ ਸੀ। ਤੇ ਜਦੋਂ
ਚੈਨ ਕਹਿੰਦੀ ਡੈ ਪਈ।
ਜਦੋਂ ਜਦੋਂ
ਜੇ ਚੈਨ ਬਾਰੇ ਤੁਸੀਂ ਪੁੱਛਿਆ ਇਹਨਾਂ ਨੂੰ, ਕੀ ਕਹਿੰਦੇ ਵੀ ਚੈਨ ਬਾਰੇ ਉਹ?
ਚੈਨ ਬਾਰੇ ਇਹਨੇ ਇਹ ਕਿਹਾ ਵੀ ਗੁੰਮ ਹੋ ਗਈ ਹੋਊਗੀ, ਸਾਨੂੰ ਇਹ ਨਹੀਂ ਕਿਹਾ ਵੇਚ ਦਿੱਤੀ, ਕਹਿੰਦੇ ਗੁੰਮ ਹੋ ਗਈ ਹੋਊਗੀ। ਜਿਹੜੇ ਕੁੜੀ ਕੋ ਕੁੜੀ ਦੇ ਸੈੱਟ ਸੀ ਇਹ ਮੰਮੀ ਨੂੰ ਫੜਾਏ, ਕਹਿੰਦਾ ਉਹਦੀਆਂ ਵੀ ਰਸੀਦਾਂ ਆਪਣੇ ਮਾਂ ਪਿਓ ਤੋਂ ਲੈ ਕੇ ਆ ਵੀ ਸੋਨਾ ਘੱਟ ਰੇਟ ਤੇ ਵਿਕਦਾ ਆ।
ਸ਼ਗਨਾਂ ਦੇ ਪੈਸੇ ਵੀ
ਤੇ ਜਿਹੜੇ ਉਹ ਖਾਲੀ ਸੈੱਟ ਦੇ ਡੱਬੇ ਦਿਖਾਣ ਡੇ ਸੀ, ਉਹ ਕਾਹਦੇ ਡੱਬੇ ਸੀਗੇ ਉਹਨਾਂ ਦੇ ਕੋਲ?
ਉਹ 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 ਤਾਂ ਸਾਰੀ ਇਹਨਾਂ ਦੀ ਚਾਲਬਾਜ਼ੀ ਆ। ਹੁਣ ਲੱਗਦਾ ਹੈ ਕਿ ਸਾਨੂੰ ਪੈਸੇ ਨਾ ਦੇਣੇ ਪੈਣ। ਅਸੀਂ ਤੇਈ ਲੱਖ ਰੁਪਈਆ ਖਰਚਾ ਕੀਤਾ, ਇਹਨਾਂ ਨੂੰ ਕਿਹਾ ਵੀ ਅਸੀਂ ਰਿਹਾਣੇ ਪੈਲਸ ਕਰ ਲਈਏ, ਨਹੀਂ ਕਹਿੰਦੇ ਗੋਲਡਨ ਪੈਲਸ ਹੋਣਾ ਚਾਹੀਦਾ ਆ ਤੇ ਸ਼ਰਾਬ ਤੇ ਮੀਟ ਤੇ ਸਭ ਕੁਝ ਪਾਉਣਾ ਚਾਹੀਦਾ ਹੈ ਕਿ ਸਾਡਾ ਮੁੰਡਾ ਬਾਹਰੋਂ ਆਇਆ ਹੈ।
ਠੀਕ ਹੈ, ਓਕੇ।
ਅਠਾਈ ਹਜ਼ਾਰ ਰੁਪਈਆ ਝੋਲੀ ਦਾ ਖਾਦਾ।
ਅਠਾਈ ਹਜ਼ਾਰ ਝੋਲੀ ਦਾ, ਪੰਦਰਾਂ ਹਜ਼ਾਰ ਰੁਪਈਆ ਕੁੜੀ ਦੇ ਕੋਲ ਉੱਦਾਂ ਸੀ, ਟੋਟਲ ਸੰਤਾਲੀ ਹਜ਼ਾਰ ਰੁਪਈਆ ਸ਼ਗਨਾਂ ਦਾ ਵੀ ਇਹ ਲੋ- ਇਹ ਸ- ਸਾਰਾ ਖਾ ਗਿਆ ਤੇ ਨਸ਼ੇ ਪੱਤੇ ਵਿੱਚ ਖਾ ਗਿਆ।
ਜਾਣੀ ਨਸ਼ੇ ਪੱਤੇ ਵਿੱਚ ਹੀ ਖਾ ਗਿਆ ਸਾਰੇ ਪੈਸੇ ਮੁੰਡਾ।
ਇੰਨੀ ਫੀਮ ਇਹਦੇ ਪਰਸ ਚੋਂ ਦੇਖੀ ਤਾਂ ਇਹ ਕਹਿੰਦਾ ਸੀਗਾ ਵੀ ਫਲਾਨੇ ਦੀ ਆ, ਤੇ ਸੈਕਟਾ ਕੂਲਅਪ ਜੋ ਉਰਾ ਪੁਰਾ ਸਭ ਇਹਦੇ ਬੈਕ ਦੇ ਐਂਡ ਬੈਕ ਦੇ ਵਿੱਚ ਸੀ। ਤੇ ਬਾਕੀ
ਤੇ ਜਦੋਂ ਤੁਹਾਡੇ ਵਿਚੋਲੇ ਨੇ ਕਰਾਇਆ ਸੀਗਾ ਤੇ ਤੁਹਾਨੂੰ ਦੱਸਿਆ ਨਹੀਂ? ਕੋਈ ਗੱਲਬਾਤ ਨਹੀਂ ਕੀਤੀ ਵਿਚੋਲੇ ਨੇ ਕੋਈ?
ਵਿਚੋਲੇ ਨੇ ਕੋਈ ਗੱਲਬਾਤ ਨਹੀਂ ਕੀਤੀ। ਵਿਚੋਲੀ ਦੀ ਦੁਕਾਨ ਉੱਥੇ ਸੀ।
ਪਿੰਡ ਦੇ ਵਿੱਚ ਹੀ ਉਹਨਾਂ ਦੇ?
ਅਹ ਹਾਂਜੀ, ਪਿੰਡ 'ਚ ਉਹ ਖੁਦ ਅੱਡੇ 'ਚ ਸੀ, ਉਹ ਖੂਤੇ ਰਹਿੰਦੇ ਸੀ।
ਨਹੀਂ, ਅੱਡੇ 'ਚ ਸੀ, ਉਹ ਤਾਂ ਖੁੱਤੇ ਰਹਿੰਦੇ ਆ।
ਓਕੇ।
ਇਸ ਕਰਕੇ ਉਹਨੂੰ ਵੀ ਇੰਨਾ ਪਤਾ ਨਹੀਂ ਲੱਗਿਆ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਾਡਾ ਇਨਸਾਫ ਕੀਤਾ ਜਾਵੇ ਤੇ ਅਸੀਂ ਅਸੀਂ ਬਹੁਤ
ਝੂਠੇ ਇਲਜ਼ਾਮ ਜਿਹੜੇ ਸਾਨੂੰ ਲਾਉਂਦੇ, ਉਹ ਲਾਉਣ।
ਦੁਖੀ ਆ ਮਤਲਬ।
ਦੁਖੀ ਆ।
ਠੀਕ ਹੈ ਜੀ। ਕੀ ਨਾਂ ਤੁਹਾਡਾ?
ਮੇਰਾ ਨਾਂ ਕੁਲਵੰਤ ਕੌਰ, ਉੱਚੇ ਪਿੰਡ ਤੋਂ ਆ।
ਕਿਹੜੇ ਪਿੰਡ ਤੋਂ ਹੈ ਜੀ? ਕੀ ਮਾਮਲਾ ਕੀ ਸੀ ਕਿ ਸਾਰਾ ਜਿਹੜਾ ਬਹਾਨੀ ਇੱਕ ਕੁ- ਅਹ ਮ- ਅਹ ਕੁੜੀ ਦਾ ਵਿਆਹ ਕੀਤਾ ਜੀ ਤੁਸੀਂ ਪਿੰਡ 'ਚ?
ਹਾਂਜੀ, ਅਸੀਂ ਬਹਾਨੀ ਕੁੜੀ ਦਾ ਰਿਸ਼ਤਾ ਕੀਤਾ ਸੀਗਾ। ਕਿੱਦਾਂ ਪਹਿਲਾਂ ਅਸੀਂ ਫਗਵਾੜੇ ਸਿਟੀ ਹਾਰਟ ਪੈਲਸ ਦੇ ਵਿੱਚ ਇਹਦੀ ਰਿੰਗ ਸੈਰਮਨੀ ਕੀਤੀ।
ਅੱਛਾ ਜੀ।
ਉਹ ਤੋਂ ਸਾਲ ਬਾਅਦ ਅਸੀਂ ਗੋਲਡਨ ਗੇਟ ਕੁੜੀ ਦਾ ਵਿਆਹ ਕੀਤਾ। ਹਾਂਜੀ,
ਤੇ ਕੀ ਆਰੋਪ ਤੁਹਾਡੇ ਤੇ ਲਾ ਰਹੇ ਆ ਵੀ ਸੋਨਾ ਕੁੜੀ ਜਿਹੜੇ ਵੀ ਲੈ ਗਈ ਸੱਤ ਅੱਠ ਲੱਖ ਰੁਪਏ ਦਾ, ਸਾਰੀ ਸੱਚਾਈ ਦੱਸਿਓ ਕੀ ਹੈ ਜੀ।
ਸਾਡੀ ਕੁੜੀ ਖਾਲੀ ਹੱਥ ਆਈ ਆ ਰਾਤ ਨੂੰ। ਜਿਸ ਰਾਤ ਕੁੜੀ ਆਈ ਆ, ਇਹਨੇ ਮੁੰਡਾ ਚਿੱਟਾ ਪੀਂਦਾ ਸੀ, ਕੁੜੀ ਨੂੰ ਇਹਨੇ ਕੁੱਟਿਆ ਮਾਰਿਆ। ਉਸ ਤੋਂ ਬਾਅਦ ਕਹਿੰਦਾ ਕਿ ਗੱਡੀ ਲੈ ਕੇ ਆ, ਨਾਲੇ ਮੈਂ ਬਾਹਰ ਨੂੰ ਜਾਣਾ, ਸੱਤ ਲੱਖ ਰੁਪਈਆ ਲਿਆ। ਫੇਰ ਸਾਡੀ ਕੁੜੀ ਨੇ ਇਹਨੂੰ ਮੇਰੇ ਮੁੰਡੇ ਨੂੰ ਫੋਨ ਕੀਤਾ ਕੀਤੇ ਨੂੰ ਵੀ ਕੀਤੇ ਮੈਨੂੰ ਏਦਾਂ ਕੁੱਟਦੇ ਮਾਰਦੇ ਆ ਵੀ ਤੂੰ ਮੈਨੂੰ ਲੈ ਜਾ। ਅਸੀਂ ਕੁੜੀ ਆਪਣੇ ਨੂੰ ਪੱਜ ਪਾ ਕੇ ਲਿਆਏ ਆ ਕਿ ਇਹ ਤੇਰਾ ਡੈਡੀ ਬਿਮਾਰ ਆ, ਗੰਨੇ ਦੇ ਪੈਸੇ ਤੇਰੇ ਨਾਂ ਤੇ ਆਏ ਆ, ਅਸੀਂ ਬੈਂਕ ਵਿੱਚੋਂ ਪੈਸੇ ਕਢਾਉਣੇ ਆ ਤਾਂ ਤੈਨੂੰ ਪੈਸੇ ਕਢਾ ਕੇ ਛੱਡ ਜਾਵਾਂਗੇ। ਏਦਾਂ ਅਸੀਂ ਕੁੜੀ ਇਹਨਾਂ ਦੇ ਮਾਮਲੇ ਦੇ ਵਿੱਚੋਂ ਕੱਢੀ ਬਾਹਰ।
ਓਕੇ। ਤੇ ਕੀ ਕਾਰਨ ਸੀਗਾ ਕੁੱਟ ਮਾਰ ਕਿਉਂ ਕਰਦਾ ਸੀ ਇਹਦੀ ਕੁੜੀ ਨਾਲ?
ਕੁੱਟ ਮਾਰ ਨਸ਼ੇ ਕਰਕੇ ਕਰਦਾ ਸੀ। ਇਹ ਤਾਂ ਸਾਡੀ ਕੁੜੀ ਦੇ ਲਾਗੇ ਵੀ ਨਹੀਂ ਆਇਆ। ਕਿਹੜਾ ਇਹਨਾਂ ਦਾ ਪ੍ਰਾਹੁਣਾ ਬਹਾਨੀ ਵਾਲਾ ਆ, ਉਹਦੇ ਨਾਲ ਇਹ ਚੱਲ ਜਾਂਦਾ ਸੀ ਰੋਜ਼। ਰਾਤ ਨੂੰ ਬਾਰਾਂ ਵਜੇ ਇੱਕ ਵਾਰ ਘਰੇ ਆਉਂਦਾ ਸੀ। ਸਾਡੀ ਕੁੜੀ ਨੂੰ ਇਹ ਨਹੀਂ ਸੀ ਬੁਲਾਉਂਦਾ। ਸਾਡੀ ਕੁੜੀ ਨੂੰ ਨਾ ਇਹ ਰੋਟੀ ਪੁੱਛਦੇ ਸੀ, ਨਾ ਪਾਣੀ ਪੁੱਛਦੇ ਸੀ। ਸਾਡੀ ਕੁੜੀ ਦਾ ਅਸੀਂ ਮਰਿਆ ਵਾਂਗ ਚੱਕ ਕੇ ਉਦਣ ਲਿਆਂਦੀ।
ਕਿੰਨੇ ਕੁ ਦਿਨ ਹੋਏ ਸੀ ਅਜੇ ਵਿਆਹ ਹੋਏ ਨੂੰ?
ਸਾਡੀ ਕੁੜੀ ਦਾ ਦਸ ਪੰਦਰਾਂ ਕੁ ਦਿਨ ਹੋਈ, ਦਸ ਵਾਲੇ।
ਤੁਸੀਂ ਕੰਪਲੇਂਟ ਵਗੈਰਾ ਕੀਤੀ? ਕੀ ਕੰਪਲੇਂਟ ਕੀਤੀ ਹੁਣ ਤੁਸੀਂ ਮੁੰਡੇ ਦੇ ਖਿਲਾਫ?
ਅਸੀਂ ਥਾਣੇ 'ਚ ਕੰਪਲੇਂਟ ਇਹ ਕੀਤੀ ਆ ਕਿ ਸਾਨੂੰ ਕੁਛ ਨਹੀਂ ਚਾਹੀਦਾ, ਮੁੰਡਾ ਲਿਆਓ, ਮੁੰਡੇ ਦੇ ਅਸੀਂ ਟੈਸਟ ਕਰਾਉਣੇ ਆ, ਨਮਰਦ ਦੇ ਵੀ ਕਰਾਉਣੇ ਆ ਤੇ ਨਸ਼ਾ ਕਰਦਾ ਉਹ ਵੀ ਕਰਾਉਣੇ ਆ। ਤੇ ਇਹਨੇ ਮੁੰਡਾ ਲਾਂਭੇ ਕਰ ਦਿੱਤਾ, ਇੰਗਲੈਂਡ ਭੇਜਿਆ ਇਹਨੇ ਮੁੰਡਾ।
ਕਿੱਥੇ ਭੇਜਿਆ ਮੁੰਡਾ ਇਹਨਾਂ ਨੇ ਹੁਣ? ਅੱਛਾ ਜੀ।
ਹਾਂਜੀ, ਇਹ ਸਾਡੀ ਕੁੜੀ ਤੇ ਬਰੇਵ ਲਾਉਂਦੇ ਆ ਕਿ ਕੁੜੀ ਪਾਸਪੋਰਟ ਲੈ ਆਈ। ਪਾਸਪੋਰਟ ਕੁੜੀ ਲਿਆਵੇ ਤਾਂ ਮੁੰਡਾ ਬਾਹਰ ਨੂੰ ਕਿੱਦਾਂ ਚੜ ਗਿਆ? ਇਹਨੇ ਮੁੰਡਾ ਪੇਸ਼, ਇਹ ਝੂਠੇ ਕਰਕੇ ਇਹਨੇ ਮੁੰਡਾ ਪੇਸ਼ ਨਹੀਂ ਕੀਤਾ। ਜੇ ਇਹ ਸੱਚੇ ਹੁੰਦੇ ਮੁੰਡਾ ਸਾਡੇ ਸਾਹਮਣੇ ਲਿਆਉਂਦੇ।
ਤੁਹਾਨੂੰ ਤੁਹਾਨੂੰ ਕਿੱਦਾਂ ਪਤਾ ਲੱਗਾ ਮੁੰਡਾ ਬਾਹਰ ਚਲ ਗਿਆ ਜੀ?
ਸਾਨੂੰ ਸਾਨੂੰ ਪਤਾ ਲੱਗਾ।
ਕਹਿੰਦੇ ਆ ਸਾਰੇ ਵੀ ਮੁੰਡਾ ਇਹਨੇ ਰਾਤੋਂ ਰਾਤ ਬਾਹਰ ਕੱਢਤਾ।
ਓਕੇ, ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਸਾਰੀ?
ਅਸੀਂ ਇਹ ਮੰਗ ਕਰਦੇ ਆ ਕਿ ਸਾਡਾ ਫੈਸਲਾ ਸਹੀ ਹੋਵੇ, ਸਾਨੂੰ ਕਿਦਾਂ ਹੱਕ ਮਿਲੇ ਸਾਡਾ। ਕੁੜੀ ਸੋਨਾ ਸਾਡੀ ਕੋਈ ਨਹੀਂ ਲਿਆਈ, ਇਹ ਸਿਰਫ ਜਾਣ ਕੇ ਕਰਦੇ ਆ। ਕੁੜੀ ਦਾ ਸਿਰਫ ਹਾਂ, ਝੂਠੇ ਲਗਾ ਰਹੇ ਆ ਇਹ।
ਯਾਨੀ ਕਿ ਜਿੰਨੇ ਕੁ ਆਰੋਪ ਲਗਾ ਰਹੇ ਤੁਹਾਡੇ ਤੇ ਝੂਠੇ ਲਾ ਰਹੇ ਆ।
ਅਸੀਂ ਇੰਨਾ ਸੋਨਾ ਪਾਇਆ, ਇਹਨਾਂ ਦਾ ਸੋਨਾ ਚੋਰੀ ਕਰਨੇ ਨੂੰ ਥੋੜੀ ਕੁੜੀ ਨੂੰ ਸੋਨਾ ਪਾਇਆ ਇਹਨਾਂ ਦਾ।
ਤੁਸੀਂ ਕੀ ਕੀ ਤੁਸੀਂ ਕੀ ਕੀ ਪਾਇਆ ਸੀ ਕੁੜੀ ਦੇ?
ਅਸੀਂ ਕੁੜੀ ਨੂੰ ਸੈੱਟ ਪਾਇਆ, ਪ੍ਰਾਹੁਣੇ ਨੂੰ ਇੱਕ ਅਸੀਂ ਰਿੰਗ ਸਰਮਨੀ ਤੇ ਛੇ ਗ੍ਰਾਮਾਂ ਦੀ ਮੁੰਦੀ ਪਾਈ, ਦੋ ਤੋਲਿਆਂ ਦੀ ਚੈਨੀ ਪਾਈ, ਟੋਮੀ ਦੀ ਅਸੀਂ ਤੀਹ ਹਜ਼ਾਰ ਦੀ ਮੁੰਡੇ ਨੂੰ ਘੜੀ ਪਾਈ, ਫਿਰ ਪੈਲਸ ਅਸੀਂ ਮੁੰਦੀ ਪਾਈ।
ਤੇ ਕੁਛ ਲੈ ਕੇ ਆਈ ਕੁੜੀ ਨਾਲ, ਕੁਛ ਲਿਆਂਦਾ ਕਿ ਨਹੀਂ?
ਕੁੜੀ ਕੁਛ ਨਹੀਂ ਲੈ ਕੇ ਆਈ, ਕੁੜੀ ਤਾਂ ਪਜਾਮਾ ਬਨੈਣ ਦੇ ਵਿੱਚ ਆਈ।
ਸ਼ਗਨਾਂ ਦੇ ਪੈਸੇ,
ਕੋਈ ਦੱਸਿਆ ਸੀ ਕੁੜੀ ਨੇ ਕਿੱਥੇ ਆ ਸਮਾਨ ਸਾਰਾ, ਸੋਨਾ ਕਿੱਥੇ ਆ?
ਸਾਨੂੰ ਨਹੀਂ ਦੱਸਿਆ, ਇਹਨੇ ਆਪਣੀ ਮੰਮੀ ਨੂੰ ਫੜਾਇਆ ਸੀ ਸੋਨਾ।
ਸ਼ਾਪਿੰਗ ਕਰਾਈ ਤੇ ਇੱਕ ਬੂਟ, ਸ਼ਾਪਿੰਗ ਕਰਾਈ, ਇੱਕ ਬੂਟ ਲੈ ਕੇ ਦਿੱਤੇ।
ਜਿਹੜੀਆਂ ਟੁੰਬਾਂ ਮੁੰਡੇ ਨੂੰ ਪਾਈਆਂ ਸੀ ਉਹ ਮੁੰਡੇ ਦੇ ਕੋਲ ਸੀਗੀਆਂ। ਇੱਕ ਬੂਟ ਲਿਆ ਕੇ ਦਿੱਤੇ ਤੇ ਇੱਕ ਪਜਾਮਾ ਬਨੈਣ ਲੈ ਕੇ ਦਿੱਤਾ। ਇਹ ਸਾਡੀ ਕੁੜੀ ਨੂੰ ਇਹਨੇ ਸ਼ਾਪਿੰਗ ਕਰਾਈ ਇਹਨਾਂ ਦੇ ਮੁੰਡੇ ਨੇ, ਤੇ ਉਹ ਵੀ ਇਹਨਾਂ ਦੇ ਘਰੇ ਹੀ ਆ। ਸਾਡੀ ਕੁੜੀ ਖਾਲੀ ਹੱਥੀਂ ਆਈ ਆਪਣੇ ਘਰੇ।
ਇੱਕ ਪਰਸ ਲੈ ਕੇ ਦਿੱਤਾ ਸੀ।
ਇੱਕ ਪਾਰਸ ਲੈ ਕੇ ਦਿੱਤਾ।
ਠੀਕ ਹੈ ਜੀ।
ਹਾਂਜੀ।
ਉੱਥੇ ਹੀ ਦੂਜੇ ਪਾਸੇ ਲੜਕੀ ਪਰਿਵਾਰ ਵਾਲਿਆਂ ਨੇ ਵੀ ਆਪਣਾ ਪੱਖ ਰੱਖਿਆ ਤੇ ਦੱਸਦੀ ਕਿ ਫਗਵਾੜਾ ਨੇੜਲੇ ਪਿੰਡ ਉੱਚਾ ਦੀ ਵਸਨੀਕ ਮਲਕੀਤ ਕੌਰ ਨੇ ਦੋਸ਼ ਲਗਾਇਆ ਕਿ ਉਹਨਾਂ ਦੀ ਲੜਕੀ ਗੁਰਪ੍ਰੀਤ ਕੌਰ ਦਾ ਵਿਆਹ ਵਿਦੇਸ਼ ਵਸਦੇ ਪਿੰਡ ਬਹਾਨੀ ਦੇ ਜਸਕਰਨ ਸਿੰਘ ਪੁੱਤਰ ਪਰਮਜੀਤ ਸਿੰਘ ਨਾਲ ਇੱਕੀ ਫਰਵਰੀ ਨੂੰ ਬਹੁਤ ਚਾਵਾਂ ਦੇ ਨਾਲ ਹੋਇਆ ਸੀ, ਪਰ ਸਾਡੀ ਲੜਕੀ ਦੇ ਸੁਪਨੇ ਉਦੋਂ ਖੇਰੂ-ਖੇਰੂ ਹੋ ਗਏ ਜਦੋਂ ਉਹਨਾਂ ਨੇ ਆਪਣੇ ਪਤੀ ਨੂੰ ਨਸ਼ਾ ਕਰਦਿਆਂ ਰੰਗੇ ਹੱਥੀਂ ਫੜ ਲਿਆ। ਉਹਨੇ ਇਹ ਵੀ ਕਿਹਾ ਕਿ ਲਾਵਾਂ ਲੈਣ ਸਮੇਂ ਵੀ ਲਾੜੇ ਨੇ ਬਹੁਤ ਨਸ਼ਾ ਕੀਤਾ ਹੋਇਆ ਸੀ, ਤਾਂ ਇਹਨਾਂ ਇਲਜ਼ਾਮਾਂ ਨੂੰ ਪੁਖਤਾ ਕਰਨ ਦੇ ਲਈ ਉਸਨੇ ਦੋ ਵੀਡੀਓ ਵੀ ਪੱਤਰਕਾਰਾਂ ਦੇ ਨਾਲ ਸਾਂਝੀ ਕੀਤੀ।
ਹਾਂਜੀ, ਕੀ ਨਾਂ ਆਂਟੀ ਜੀ ਤੁਹਾਡਾ?
ਬਲਜੀਤ ਕੌਰ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਬਹਾਨੇ ਦੇ।
ਇਹ ਤੁਹਾਡਾ ਬੇਟੇ ਦੀ ਵਿਆਹ ਸ਼ਾਦੀ ਹੋਈ ਸੀਗੀ ਜੀ?
ਹਾਂਜੀ।
ਕਿੰਨੀ ਤਰੀਕ ਨੂੰ ਹੋਈ ਸੀ?
ਇੱਕੀ ਫਰਵਰੀ ਨੂੰ।
ਤੇ ਯਕਦਮ ਕੀ ਨੌਬਤ ਆ ਗਈ, ਅੱਜ ਨੌ ਮਾਰਚ ਹੋਈ ਹੈ ਤੇ ਤੁਹਾਡੇ ਖਿਲਾਫ ਕੰਪਲੇਂਟ ਦੇ ਦਿੱਤੀ ਜਿਹੜੀ ਥਾਣੇ ਵਿੱਚ ਉਹਨਾਂ ਨੇ।
ਸਾਨੂੰ ਤਾਂ ਭਾਈ ਕੋਈ ਪਤਾ ਹੀ ਨਹੀਂ ਲੱਗਾ ਕਿਹੜੀ ਕੀ ਉਹਨੂੰ ਹੋਇਆ ਕੀ ਨਹੀਂ। ਬੜੀ ਸੋਹਣੀ ਰਹੀ ਆ, ਬਾਅਦ ਵਿੱਚ ਚਾਰ ਪੰਜ ਤਰੀਕ ਨੂੰ ਜੋ ਕੀਤਾ ਉਹਨੇ ਕੀਤਾ।
ਕਰਕੇ ਕਿਉਂ ਗਈ ਏਦਾਂ ਸਮਾਨ ਇਹ?
ਪਤਾ ਨਹੀਂ, ਕੋਈ ਦੱਸਦੀ ਤਾਂ ਫੇਰ ਹੀ ਪਤਾ ਲੱਗਦਾ।
ਤੇ ਪੁਲਿਸ ਵਾਲੇ ਆਏ ਤੇ ਤੁਹਾਡੇ ਘਰ ਆਏ ਸੀ, ਕਿੱਥੋਂ ਆਏ ਸੀ ਕੁਝ ਪਤਾ?
ਇੱਥੋਂ ਪਤਾਰਿਓਂ ਆਏ ਆ।
ਕੀ ਕਹਿੰਦੇ ਤੁਹਾਨੂੰ ਆ ਕੇ ਉਹ?
ਉਹਨਾਂ ਨੇ ਇਹ ਕਿਹਾ ਤੁਹਾਡੇ ਤੇ ਕੰਪਲੇਨ ਆਈ ਆ ਵੀ ਦਾਜ ਮੰਗਦੇ ਆ, ਕੁੱਟਮਾਰ ਕਰਦੇ ਆ।
ਫਿਰ ਸਮਾਨ ਤੁਹਾਡਾ ਵੀ ਕਿੱਦਾਂ ਤੁਸੀਂ ਚੈੱਕ ਕੀਤਾ ਆਪਣਾ ਮੁੜ ਕੇ?
ਸਮਾਨ ਤਾਂ ਫਿਰ ਉਹਨਾਂ ਦੇ ਆਇਆਂ ਤੇ ਚੈੱਕ ਕੀਤਾ ਅਸੀਂ ਵੀ ਵੀ ਅਸੀਂ ਆਏ ਤਾਂ ਆਪਣੀ ਸਬਜ਼ੀ ਪਾਣੀ ਬਣਾਉਣ ਨੇ, ਰੋਟੀ ਪਾਣੀ, ਅਸੀਂ ਤਾਂ ਆਪਣੇ ਆਇਆਂ ਤੇ ਉਹਨਾਂ ਜਦੋਂ ਆਏ ਉਦੋਂ ਚੈੱਕ ਕੀਤਾ ਵੀ ਸਾਡੀ ਵੀ ਕੋਈ ਚੀਜ਼ ਗਈ ਹੋਊਗੀ। ਜਦ ਹਾਂਜੀ, ਉਹ ਇੱਥੇ ਹੀ ਸੀਗਾ, ਉਹਨੂੰ ਅਸੀਂ ਦੱਸਿਆ ਸਾਡਾ ਵੀ ਸਾਰਾ ਕੁਝ ਗਿਆ ਵੀ।
ਤੇ ਪੁਲਿਸ ਇੱਥੇ ਇੱਥੇ ਸੀ ਮੌਕੇ ਤੇ ਉਦੋਂ? ਅੱਛਾ, ਤੇ ਉਹਨਾਂ ਸਾਹਮਣੇ ਤੁਸੀਂ ਚੈਕਿੰਗ ਕੀਤੀ ਆਪਣੇ ਘਰ ਦੀ?
ਹਾਂਜੀ, ਜਦੋਂ ਉਹ ਬਾਹਰ ਬੈਠੇ ਅਸੀਂ ਉਦੋਂ ਆ ਕੇ ਇੱਥੇ ਆਪਣਾ ਡੱਬੇ ਡੁੱਬੇ ਦੇਖੇ, ਡੱਬਿਆਂ 'ਚ ਕੁਝ ਵੀ ਨਹੀਂ ਸੀਗਾ।
ਕਿੰਨਾ ਕੁ ਸਮਾਨ ਸੀਗਾ ਤੁਹਾਡਾ ਟੋਟਲ?
ਸਾਡੇ ਚਾਰ ਚਾਰ ਤੋਲੇ ਦੇ ਦੋ ਸੈੱਟ ਸੀਗੇ ਤੇ ਇੱਕ ਇਹਦੀ ਆਪਣੀ ਡੇਢ ਤੋਲੇ ਦੀ ਚੈਨੀ ਸੀਗੀ ਮੁੰਡੇ ਵਾਲੀ।
ਜਦੋਂ ਕੁੜੀ ਦਾ ਭਰਾ ਲੈ ਕੇ ਗਿਆ, ਤੁਹਾਨੂੰ ਇਦਾਂ ਲੱਗਾ ਨਹੀਂ ਕਿ ਮਤਲਬ ਇਹ ਇੱਥੋਂ ਭੱਜ ਕੇ ਗਈ ਹੈ ਜਾਂ ਸਮਾਨ ਲੈ ਕੇ ਗਈ ਆ?
ਨਹੀਂ, ਏਦਾਂ ਉਹਨੇ ਕੋਈ ਸਾਨੂੰ ਡਾਊਟ ਹੀ ਨਹੀਂ ਹੋਣ ਦਿੱਤਾ। ਸਾਡੇ ਕੋਲ ਬਹਿ ਕੇ ਚਾਹ ਪੀਤੀ ਆ ਸਾਰੇ।
ਤੇ ਜਦੋਂ ਜਦੋਂ ਗਈ ਆ ਉਹਦੇ ਹੱਥ ਵਿੱਚ ਕੋਈ ਸਮਾਨ ਜਾਂ ਬੈਗ ਸੀਗਾ ਕੋਈ?
ਹਾਂ, ਬੈਗ ਸੀਗਾ ਉਹਦੇ ਕੋਲ, ਐਡਾ ਬੜਾ ਬੈਗ ਸੀ ਦਾ, ਸਾਈਡ ਬੈਗ ਪਾ ਕੇ ਵਿੱਚ ਹੀ ਸੁੱਟ ਕੇ ਲੈ ਗਈ ਜੋ ਗਈ ਆ।
ਕਿੱਡਾ ਕੁ ਸੀਗਾ ਬੈਗ ਉਹ? ਤੇ ਜ- ਉਸ ਤੋਂ ਬਾਅਦ ਤੁਸੀਂ ਚੈੱਕ ਨਹੀਂ ਕੀਤਾ ਕਮਰਾ ਆ ਕੇ ਵੀ ਅੰਦਰ ਕੀ ਹਾਲਾਤ ਆ ਕੀ ਨਹੀਂ?
ਨਹੀਂ, ਸਾਨੂੰ ਕੋਈ ਡਾਊਟ ਹੀ ਨਹੀਂ ਸੀ ਉੱਤੇ। ਸਾਨੂੰ ਤੇ ਇੰਨੀ ਗੱਲ ਮੈਨੂੰ ਕਹਿ ਕੇ ਗਈ, ਮੈਂ ਰਜਾਈ ਰੱਖਣ ਦੀ ਬੈੱਡ ਵਿੱਚ, ਮੈਨੂੰ ਆ ਕੇ ਕਹਿੰਦੀ ਮੇਰਾ ਡੈਡੀ ਨਹੀਂ ਠੀਕ ਹੈਗਾ ਤੇ ਗੀਤਾ ਆਉਣ ਲੱਗਾ ਆ ਤੇ ਮੰਮੀ ਮੈਂ ਮਾੜਾ ਜਿਹਾ ਜਾਣਾ ਆ ਵੀ ਮੈਂ ਪੈਸੇ ਕਢਾ ਕੇ ਦੇਣੇ ਅਕਾਊਂਟ ਤੇ।
ਅਸੀਂ ਕਿਹਾ ਚੱਲ ਜਾਇਆ। ਮੈਂ ਉਹਨੂੰ ਤੁਰੀ ਜਾਂਦੀ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਜੇ ਗੀਤੇ ਤੇਰਾ ਟਾਈਮ ਹੋਊਗਾ ਤੇ ਛੱਡ ਜਾਈਂ, ਜੇ ਤੇਰਾ ਟਾਈਮ ਨਾ ਹੋਇਆ ਤੇ ਅਸੀਂ ਜਸਕਰਨ ਨੂੰ ਭੇਜਾਂਗੇ ਤੇ ਤੈਨੂੰ ਗੁਰਪ੍ਰੀਤ ਨੂੰ ਲੈ ਆਊਗਾ।
ਜਦੋਂ ਸਮਾਨ ਤੁਸੀਂ ਆਪਣਾ ਸਾਰਾ ਦੇਖਿਆ, ਜਦੋਂ ਤੁਹਾਡੇ ਤੇ ਕੰਪਲੇਂਟ ਕੀਤੀ, ਤੁਸੀਂ ਤੁਸੀਂ ਫੋਨ ਕੀਤਾ ਉਹਨਾਂ ਨੂੰ ਭਾ- ਦੂਜੀ ਧਿਰ ਨੂੰ ਉਧਰੋਂ ਕੁੜੀ ਵਾਲਿਆਂ ਨੂੰ?
ਹਾਂਜੀ, ਉਦੋਂ ਹੀ ਦੇਖਿਆ ਅਸੀਂ। ਉਹਨਾਂ ਨੂੰ ਮੈਂ ਫੋਨ ਕੀਤਾ, ਫਿਰ ਸਵੇਰ ਨੂੰ ਫੋਨ ਕੀਤਾ ਸੱਤ ਤਰੀਕ ਨੂੰ।
ਕੀ ਕਹਿੰਦੇ ਹੁਣ ਉਹ?
ਉਹ ਮੈਨੂੰ ਕਹਿੰਦੀ ਮੰਮੀ ਮੈਂ ਗੁ- ਗੀ ਭਰਾ ਮੇਰਾ ਹਵੇਲੀ ਨੂੰ ਗਿਆ ਆ ਤੇ ਮੈਂ ਉਹ ਆਉਂਦਾ ਤੇ ਫਿਰ ਮੈਨੂੰ ਛੱਡ ਕੇ ਜਾਂਦਾ ਆ।
ਨਹੀਂ, ਸਮਾਨ ਦੀ ਗੱਲਬਾਤ ਨਹੀਂ ਕੀਤੀ, ਸੋਨਾ ਕਿੱਥੇ ਗਿਆ ਸਾਡਾ?
ਸਮਾਨ ਦੀ ਉਹਨਾਂ ਅਸੀਂ ਕੋਈ ਗੱਲ ਨਹੀਂ ਕੀਤੀ। ਅਸੀਂ ਤੇ ਇਹੀ ਸਮਝਦੇ ਰਹੇ ਵੀ ਚਲੋ ਨਿਆਣਾ ਆ, ਨਿਆਣਾ ਗਲਤੀ ਫਲਤੀ ਕਰ ਹੀ ਲੈਂਦਾ ਆ। ਸਾਨੂੰ ਇਸ ਗੱਲ ਤੇ ਉਹਦੇ ਤੇ ਕੋਈ ਇਹ ਡਾਊਟ ਨਹੀਂ ਸੀ ਵੀ ਇਹ ਇਦਾਂ ਸਾਡੇ ਨਾਲ ਕਰੂਗੀ।
ਇਹ ਪਾਸਪੋਰਟ ਕਿਉਂ ਲੈ ਗਈ ਮੁੰਡੇ ਦਾ ਚੱਕ ਕੇ ਫਿਰ ਇਹ?
ਪਾਸਪੋਰਟ ਤੇ ਬਾਅਦ ਚ ਪਤਾ ਲੱਗਾ ਜਦੋਂ ਮੁੰਡਾ ਰਾਮਾ ਮੰਡੀ ਗਿਆ, ਜਦੋਂ ਦੇਖਿਆ ਉਹਨੇ ਆਪਣਾ ਕੋਈ ਚੀਜ਼ ਦੇਖੀ, ਪਾਸਪੋਰਟ ਦੇਖਿਆ, ਫਿਰ ਇਹਦੀ ਮੰਮੀ ਨੇ ਫੋਨ ਚੱਕਿਆ ਵੀ ਪਾਸਪੋਰਟ ਗੁਰਪ੍ਰੀਤ ਦਾ ਹੈ ਨਹੀਂਗਾ, ਵੀ ਮੇਰੇ ਕੋਲ ਕਿਤੇ ਡਿੱਗ ਤੇ ਨਹੀਂ ਪਿਆ। ਤੇ ਇਹਦੀ ਮੰਮੀ ਕਹਿੰਦੀ ਗੁਰਪ੍ਰੀਤ ਹਸਪਤਾਲ ਗਈ ਆ ਅੰਦਰ ਤੇ ਆਉਂਦੀ ਤੇ ਤੇਰੀ ਗੱਲ ਕਰੋ। ਨਹੀਂ ਮੁੜ ਕੇ ਇਹਨਾਂ ਨੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਕਰਾਈ।
ਤੇ ਮੁੰਡਾ ਕੰਮ ਕਾਰ ਕੀ ਕਰਦਾ ਸੀ ਉਦਾਂ ਆਪਣਾ?
ਮੁੰਡਾ ਤਾਂ ਬਾਹਰ ਹੀ ਸੀਗਾ ਇੰਗਲੈਂਡ ਵਿੱਚ ਹੀ, ਉੱਥੇ ਆਪਣੀ ਡਿਲੀਵਰੀਆਂ ਦਾ ਹੀ ਕੰਮ ਚੱਲਦਾ ਉਹਦਾ।
ਕਿੰਨੇ ਟਾਈਮ ਤੋਂ ਆਇਆ ਸੀ ਇੱਥੇ ਫਗਵਾੜੇ?
ਮਹੀਨੇ ਲਈ ਆਇਆ, ਵਿਆਹ ਤੇ ਹੀ ਆਇਆ, ਬਾਰਾਂ ਤਰੀਕ ਤੋਂ ਆਇਆ ਆ।
ਅੱਛਾ, ਵਿਆਹ ਕਰਾਉਣੀ ਆਇਆ ਸੀ। ਓਕੇ, ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਤੇ ਇਹ ਕਹਿੰਦੇ ਵੀ ਜੋ ਸਾਡਾ ਲੈ ਕੇ ਗਈ ਉਹ ਸਾਡਾ ਵਾਪਸ ਕਰ ਦੇਵੇ।
ਹੂੰ, ਤੇ ਜਿਹੜੀ ਕੰਪਲੇਂਟ ਤੁਹਾਡੇ ਖਿਲਾਫ ਕੀਤੀ ਹੈ ਉਹ ਤੋਂ ਕਿੰਨੀ ਕੁ ਸੱਚਾਈ ਉਹਦੇ ਵਿੱਚ?
ਸਾਡੇ ਕੋਲ ਕੋਈ ਚੀਜ਼ ਨਹੀਂ ਉਹਦੀ ਆਈ।
ਨਹੀਂ, ਜਿਹੜੀ ਉਹ ਕਹਿੰਦੇ ਵੀ ਦਾਜ ਮੰਗਦੇ ਸਾਡੇ ਕੋਲ।
ਅਸੀਂ ਕੋਈ ਇਹ ਸਭ ਝੂਠੀ ਕੰਪਲੇਨ ਹੈ ਨਾ ਅਸੀਂ ਦਾਜ ਦੀ ਗੱਲ ਕੀਤੀ ਆ। ਸਾਲ ਮੇਰੇ ਨਾਲ ਗੱਲ ਕਰਦੀ ਰਹੀ ਫੋਨ ਦੇ ਉੱਤੇ, ਬੜੀ ਵਧੀਆ ਰਹੀ ਆ, ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ। ਪਤਾ ਨਹੀਂ ਆ ਦੋ ਚੌਂ ਦਿਨਾਂ ਚ ਇਹਨੂੰ ਹੋਇਆ ਕੀ ਆ, ਜਾਂ ਕੋਈ ਇਹਦਾ ਪਿੱਛੋਂ ਪ੍ਰੈਸ਼ਰ ਸੀਗਾ, ਇਹਦਾ ਕਾਹਦਾ ਪ੍ਰੈਸ਼ਰ ਇਹਨੂੰ ਪਿਆ ਆ ਜਿਹੜਾ ਇਹ ਇਸ ਗੱਲ ਤੇ ਪਿਆ।
ਨਹੀਂ, ਤੁਹਾਨੂੰ ਕੀ ਲੱਗਦਾ ਕੋਈ ਇਹਦਾ ਫੋਨ ਤੇ ਕੋਈ ਸਮਝਾਉਂਦਾ ਵਗੈਰਾ ਇਹਨੂੰ ਫੋਨ ਦੇ ਉੱਤੇ ਕੋਈ?
ਫੋਨ ਦੇ ਉੱਤੇ ਸਮਝਾਉਂਦਾ, ਕੋਠੇ ਦੇ ਉੱਤੇ ਚਾਰ ਪੰਜ ਤਰੀਕ ਕੱਪੜੇ ਧੋਂਦੀ ਆ ਤਾਂ ਨਾਲ ਉਹ ਸਾਡੇ ਕੁੜੀ ਸੀਗੀ ਇੱਥੇ ਕੰਮ ਕਰਦੀ ਸਾਡੇ, ਉਹ ਕਹਿੰਦੀ ਵੀ ਪਤਾ ਨਹੀਂ ਕਿਸੇ ਮੁੰਡੇ ਨਾਲ ਗੱਲ ਕਰਦੀ ਸੀਗੀ, ਪਤਾ ਨਹੀਂ ਕਿਹਨਾਂ ਕਰਦੀ ਸੀ। ਉਹਨੂੰ ਇਹ ਕਹੀ ਗਈ ਵੀ ਜਿਹੜੀ ਉਹ ਖੱਟੀ ਟੈਂਕੀ ਵਾਲਾ ਘਰ ਉਹ ਸਾਡਾ ਆ। ਉਹ ਫਿਰ ਮੁੰਡਾ ਕੋਈ ਈਸਰਵਾਲ ਵਾਲੇ ਰੋਡ ਤੇ ਖੜਾ ਹੋਊ ਇਹਦਾ, ਉਹਨੂੰ ਦੱਸਦੀ ਹੋਊਗੀ ਵੀ ਮੈਂ ਇਸ ਘਰ 'ਚ ਰਹਿੰਦੀ ਆ।
ਤੇ ਜਿਹੜਾ ਮੁੰਡਾ ਲੈਣ ਆਇਆ ਸੀ, ਤੁਸੀਂ ਦੇਖਿਆ ਵਾਕਈ ਭਰਾ ਸੀਗਾ, ਕੋਈ ਹੋਰ ਹੀ ਸੀ ਮੁੰਡਾ ਕੋਈ?
ਉਹ ਭਰਾ ਹੀ ਸੀ, ਉਹ ਭਰਾ ਹੀ ਸੀ,
ਠੀਕ ਹੈ, ਓਕੇ।
ਉਹ ਭਰਾ ਹੀ ਸੀਗਾ।
ਅੰਕਲ ਜੀ, ਕੀ ਨਾਂ ਜੀ ਆਪਣਾ?
ਪਰਮਜੀਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਜੀ?
ਬਹਾਨੀ, ਪਿੰਡ ਬਹਾਨੀ।
ਕੀ ਮਾਮਲਾ ਕੀ ਜਿਹੜਾ ਇੱਕ ਤੁਹਾਡੇ ਘਰ ਦੇ ਵਿੱਚ ਜਿਹੜਾ ਵਿਆਹ ਹੋਇਆ ਸੀ ਤੇ ਕੁੜੀ ਗਹਿਣੇ ਗੱਟਾ ਸਾਰਾ ਕੁਝ ਲੈ ਗਈ ਕੱਢ ਕੇ?
ਹਾਂਜੀ, ਇਹ ਇੱਕੀ ਤਰੀਕ ਨੂੰ ਸਾਡੇ ਲੜਕੇ ਦਾ ਜਸਕਰਨ ਸਿੰਘ ਦਾ ਵਿਆਹ ਇਹਨਾਂ ਦੇ ਅਮ, ਪਿੰਡ ਉੱਚਾ ਗੁਰਪ੍ਰੀਤ ਕੌਰ ਸਨ of Malkit Singh ਦੀ ਲੜਕੀ ਨਾਲ ਹੋਇਆ ਸੀਗਾ ਤੇ ਇੱਕੀ ਤਰੀਕ ਤੋਂ ਫੰਕਸ਼ਨ ਬਾਹਰ ਲੈ ਆਏ ਸੀਗੇ ਇੱਥੇ ਪ੍ਰਾਹੁਣੇ ਸਾਡੇ, ਭੈਣ ਸਾਡੀ ਸੀ, ਲੜਕੀ ਸਾਡੀ ਬਾਹਰੋਂ ਕੈਨੇਡਾ ਤੋਂ ਆਈ ਸੀ, ਭੈਣ ਇੰਗਲੈਂਡ ਤੋਂ ਆਈ ਸੀ। ਤੇ ਹਾਲੇ ਚਾਰ ਤਰੀਕ ਨੂੰ ਲੜਕੀ ਸਾਡੀ ਬਾਹਰ ਨੂੰ ਜਾਂਦੀ ਆ, ਪੰਜ ਤਰੀਕ ਨੂੰ ਭੈਣ ਸਾਡੀ ਜਾਂਦੀ ਆ। ਅਸੀਂ ਬਾਰਾਂ ਵਜੇ ਰਾਤ ਨੂੰ ਉਹਨਾਂ ਨੂੰ ਤੋਰਦੇ ਆ ਤੇ ਜ- ਸਵੇਰ ਨੂੰ ਛੇ ਵਜੇ ਇਹ ਉੱਠਦੇ ਆ ਤੇ ਇਹ ਆਪਣੇ ਭਰਾ ਨੂੰ ਸੱਦਦੀ ਆ ਵੀ ਮੈਂ ਭਰਾ ਆਉਂਦਾ ਆ ਸੱਚ ਤੇ ਤੇ ਮੇਰਾ ਡੈਡੀ ਬਿਮਾਰ ਆ, ਸਾਡੇ ਗੰਨਿਆਂ ਦੇ ਪੈਸੇ ਇਹਦੇ ਅਕਾਊਂਟ ਦੇ ਵਿੱਚ ਆਉਂਦੇ ਆ, ਅਸੀਂ ਕਢਾਉਣੇ ਆ ਤੇ ਡੈਡੀ ਦੀ ਦਵਾਈ ਲੈਣ ਜਾਣਾ ਆ ਤੇ ਅਸੀਂ ਇਹਨੂੰ ਲੈ ਕੇ ਜਾਣਾ ਆ। ਤੇ ਇਹ ਅੰਦਰ ਤਿਆਰ ਹੋਈ ਆ ਸਾਨੂੰ ਨਹੀਂ ਪਤਾ ਇਹਨੇ ਰਾਤ ਨੂੰ ਸਮਾਨ ਸਾਰਾ ਇਕੱਠਾ ਕੀਤਾ, ਕਿਹੜੇ ਵੇਲੇ ਕੀਤਾ। ਕ- ਸਾਨੂੰ ਰਾਤ ਨੂੰ ਦ- ਕਿਸੇ ਚੀਜ਼ 'ਚ ਕੋਈ ਅਹ, ਨਸ਼ੀਲੀ ਦਵਾਈ ਖਿਲਾਈ, ਅਸੀਂ ਸੁੱਤੇ ਸੀਗੇ। ਰਾਤ ਨੂੰ ਇਹਨੇ ਸਾਰਾ ਸਮਾਨ ਇਕੱਠਾ ਕੀਤਾ, ਸਵੇਰ ਨੂੰ ਉਹਦੇ ਨਾਲ ਭੇਜ ਦਿੱਤੀ। ਸਾਨੂੰ ਕੋਈ ਨਹੀਂ ਪਤਾ ਲੱਗਾ ਵੀ ਕੁਝ ਲੈ ਕੇ ਗਈ ਨਹੀਂ ਲੈ ਕੇ ਗਈ। ਮੁੜ ਕੇ ਛੇ ਤਰੀਕ ਅਸੀਂ ਇਹਦੀ ਵੇਟ ਕਰਦੇ ਰਹੇ ਵੀ ਛੱਡ ਕੇ ਜਾਣਗੇ। ਸ਼ਾਮ ਨੂੰ ਫੋਨ ਕੀਤਾ, ਇਹਨੇ ਚੱਕਿਆ ਨਹੀਂ। ਫੇਰ ਚੱਕਿਆ ਇਹਦੀ ਮਾਂ ਨੇ ਤਾਂ ਕਹਿੰਦੇ ਕੋਈ ਨਹੀਂ ਛੱਡ ਜਾਂਦੇ ਆ। ਦੂਜੇ ਦਿਨ ਸਵੇਰ ਨੂੰ ਫੇਰ ਫੋਨ ਕੀਤਾ, ਕਹਿੰਦੇ ਅਸੀਂ ਛੱਡ ਜਾਂਦੇ ਆ, ਮੁੰਡੇ ਕੰਮ 'ਚ ਗਿਆ ਮੁੰਡਾ ਆਉਂਦਾ ਤੇ ਛੱਡ ਜਾਂਦੇ ਆ। ਉਸ ਤੋਂ ਬਾਅਦ ਸ਼ਾਮ ਨੂੰ ਸੱਤ ਤਰੀਕ ਸ਼ਾਮ ਨੂੰ ਸਾਡੇ ਤੇ ਕੰਪਲੇਂਟ ਪਾਤੀ ਆ ਕੁੱਟਮਾਰ ਦੀ ਤੇ ਦਾਜ ਦੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਜਦੋਂ ਇੱਥੇ ਇਤਲਾਹ ਹੋਈ ਆ, ਅਸੀਂ ਆਪਣੇ ਸਮਾਨ ਦੀ ਤਲਾਸ਼ੀ ਕੀਤੀ, ਜਾਨੂੰ ਸਾਡਾ ਸਾਰਾ ਸਮਾਨ ਗਾਇਬ ਸੀਗਾ।
ਕਿੰਨੇ ਕੁ ਅੰਕਲ, ਕਿੰਨੇ ਕੁ ਲੱਖ ਦਾ ਸੋਨਾ ਸੀਗਾ ਟੋਟਲ ਸਾਰਾ?
ਟੋਟਲ ਅੱਠ ਲੱਖ ਦਾ ਸੋਨਾ ਸੀਗਾ, ਦੋ ਹਜ਼ਾਰ ਪਾਉਂਡ ਸੀਗਾ ਤੇ ਇੱਕ ਮੋਬਾਈਲ ਫੋਨ ਸੀਗਾ, ਹੈੱਡਫੋਨ ਸੀਗੇ ਤੀਹ ਹਜ਼ਾਰ ਦੇ ਤੇ ਬਾਕੀ
ਸੋਨੇ 'ਚ ਅੰਕਲ ਕੀ ਕੀ ਸੀਗਾ?
ਸੋਨੇ 'ਚ ਦੋ ਸੈੱਟ ਸੀਗੇ ਚਾਰ ਚਾਰ ਤੋਲੇ ਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇੱਕ ਚੈਨੀ ਸੀਗੀ, ਉਹ ਉਧਰੋਂ ਪਾਈ ਸੀ ਉਹਨੇ ਡੇ- ਡੇਢ ਤੋਲੇ ਦੀ। ਹਾਂਜੀ।
ਤੇ ਅ- ਅੱਜ ਅੱਜ ਅੰਕਲ ਨੌਂ ਤਰੀਕ ਹੋਈ ਹੈ ਅੱਜ ਮਾਰਚ ਦੀ, ਤੇ ਕਿੰਨੀ ਤਰੀਕ ਨੂੰ ਵਿਆਹ ਹੋਇਆ ਸੀਗਾ ਤੁਹਾਡੇ ਘਰ?
ਤੇ ਹਾਂਜੀ, ਵਿਆਹ ਇੱਕੀ ਤਰੀਕ ਨੂੰ ਹੋਇਆ, ਇੱਕੀ ਫਰਵਰੀ ਨੂੰ।
ਇੱਕੀ ਫਰਵਰੀ ਨੂੰ। ਅੱਛਾ ਜੀ।
ਉਸ ਤੋਂ ਬਾਅਦ ਇਹ ਘੁੰਮਣ ਫਿਰਨ ਗਏ ਆ, ਫਿਰ ਆਪਣੇ ਪੇਕੀ ਗਈ ਆ, ਰਾਤ ਉੱਥੇ ਰਹਿ ਕੇ ਆਈ ਆ, ਦੂਜੇ ਦਿਨ ਲੜਕਾ ਲੈ ਕੇ ਆਇਆ। ਫਿਰ ਇਹ ਸ਼ਾਪਿੰਗ ਕਰਨ ਗਏ, ਲੱਖ ਰੁਪਈਏ ਦੀ ਮੁੰਡੇ ਨੇ ਸ਼ਾਪਿੰਗ ਕਰਾ ਕੇ ਦਿੱਤੀ ਹੈ ਵਹੁਟੀ ਨੂੰ। ਉਸ ਤੋਂ ਬਾਅਦ ਫਿਰ ਸਾਡੇ ਫੰਕਸ਼ਨ ਫੇਰ ਸੀ ਚਾਰ ਤਰੀਕ ਦਾ, ਅਸੀਂ ਇੱਥੇ ਸਾਡੇ ਰਿਸ਼ਤੇਦਾਰਾਂ ਦੇ ਸੀਗੇ, ਉਹ ਬਾਹਰ ਇੱਧਰੋਂ ਯੂਪੀ ਤੋਂ ਆਏ ਸੀ, ਉਹਦਾ ਅਸੀਂ ਵਿਆਹ ਲੜਕੀ ਦਾ ਕੀਤਾ ਇੱਥੇ ਚੋਗਾ ਪਿੰਡ ਚਾਰ ਤਰੀਕ ਨੂੰ, ਉਹ ਫੰਕਸ਼ਨ ਸਾਡੇ ਚੱਲਿਆ। ਚੌਵੀ ਤਰੀਕ ਅਸੀਂ ਪਹਿਲਾਂ ਸਾਡੇ ਮਾਮਾ ਜੀ ਦਾ ਲੜਕਾ ਬਾਹਰੋਂ ਆਇਆ ਸੀ, ਉੱਥੇ ਫੰਕਸ਼ਨ ਅਟੈਂਡ ਕੀਤਾ।
ਤੇ ਪੰਦਰਾਂ ਤੋਂ ਵੀਹ ਦਿਨ ਹੋਏ ਅਜੇ ਵਿਆਹ ਨੂੰ, ਤੇ ਯਕਦਮ ਕੀ ਇਹਦੇ ਨੌਬਤ ਆ ਗਈ ਵਿੱਚ?
ਹਾਂਜੀ, ਪਤਾ ਨਹੀਂ ਹੁਣ ਕੀ ਹੈ ਉਹਦੇ ਕੋਈ ਬਾਹਰ ਰਿਲੇਸ਼ਨ ਆ, ਕੀ ਹੈਗਾ ਕੀ ਨਹੀਂ ਹੈਗਾ, ਅਸੀਂ ਕੀ ਦੱਸ ਸਕਦੇ ਹੁਣ। ਰਿਲੇਸ਼ਨ ਹੋਣਗੇ ਤੇ ਤਦੇ ਹੀ ਉਹਨੇ ਆਹ ਹੁਣ ਕੰਮ ਕੀਤਾ ਤੋਂ ਇਕੱਠਾ ਕਰਨ ਦਾ।
ਨਹੀਂ, ਜਦੋਂ ਕੁੜੀ ਜਦੋਂ ਘਰ ਇੱਥੇ ਰਹਿੰਦੀ ਸੀ ਸਾਡੇ ਕੋਲ, ਕਿਤੇ ਨਾ ਫੋਨ ਤੇ ਗੱਲਾਂ ਬਾਤਾਂ ਵੀ ਕਰਦੀ ਸੀ ਕਿਸੇ ਨਾਲ?
ਗੱਲਾਂ ਬਾਤਾਂ ਉੱਪਰ ਜਾ ਕੇ ਕੋਠੇ ਤੇ ਚੜ੍ਹ ਚੜ੍ਹ ਕੇ ਗੱਲਾਂ ਕਰਦੀ ਸੀਗੀ।
ਹਾਂ, ਕਰਦੀ ਸੀ। ਮੁੰਡਾ ਕਹਿੰਦਾ ਰਾਤ ਨੂੰ ਵੀ ਕਰੀ ਜਾਂਦੀ, ਦਿਨੇ ਵੀ ਕਰੀ ਜਾਂਦੀ।
ਕੁਝ ਪਤਾ ਲੱਗਾ ਤੁਹਾਨੂੰ ਵੀ ਕਿਹਨਾਂ ਗੱਲਬਾਤ ਕਰਦੀ?
ਨਹੀਂ, ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਲੱਗਾ। ਉੱਪਰ ਉਹ ਜਾ ਕੇ ਕਰਦੀ ਸੀ, ਰਜਾਈ 'ਚ ਮੂੰਹ ਦੇ ਕੇ ਕਰਦੀ ਸੀ।
ਇਹ ਲਵ ਮੈਰਿਜ ਸੀ ਜਾਂ ਕਿੱਦਾਂ ਮਤਲਬ?
ਨੇ ਅਰੇਂਜ ਮੈਰਿਜ ਸੀਗੀ, ਯਾਨੀ ਕਿ ਉਹਨੇ ਉਹਨੇ ਦਿਨ ਮੁੰਡੇ ਨਾਲ ਕੋਈ ਰਿਲੇਸ਼ਨ ਨਹੀਂ ਬਣਾਈ, ਬਿਮਾਰੀਆਂ ਦੇ ਬਹਾਨਾ ਲਾਉਂਦੀ ਰਹੀ।
ਤੇ ਹੁਣ ਇਹਨਾਂ ਨੇ ਕੰਪਲੇਂਟ 'ਚ ਕੀ ਲਿਖਿਆ ਤੁਹਾਡੇ ਖਿਲਾਫ?
ਕੰਪਲੇਂਟ 'ਚ ਸਾਡੇ ਤੇ ਇਹ ਨਹੀਂ ਲਿਖਿਆ ਵੀ ਇਹ ਮੇਰੀ ਕੁੱਟਮਾਰ ਕੀਤੀ ਹੈ ਤੇ ਦਾਜ ਮੰਗਦੇ ਆ।
ਅੱਛਾ ਜੀ।
ਹਾਂਜੀ।
ਤੇ ਇੰਗੇਜਮੈਂਟ ਨੂੰ ਕਿੰਨਾ ਟਾਈਮ ਹੋ ਗਿਆ ਸੀ ਪਹਿਲਾਂ?
ਇੰਗੇਜਮੈਂਟ ਨੂੰ ਇੱਕ ਸਾਲ ਤੋਂ ਉੱਪਰ ਹੋ ਗਿਆ।
ਸਾਲ ਪੂਰਾ ਰਹੀ ਆ।
ਤੇ ਸਾਲ 'ਚ ਕੋਈ ਆਰੋਪ ਨਹੀਂ ਲਗਾਇਆ ਵੀ ਸਾਡੇ ਕੋਲ ਦਾਜ ਮੰਗਦੇ ਜਾਂ ਕੁਝ ਮੰਗਦੇ?
ਨਹੀਂ ਨਹੀਂ, ਕੁਛ ਨਹੀਂ ਕੀਤਾ। ਮੁੰਡੇ ਨਾਲ ਬਾਹਰ ਮੁੰਡਾ ਸਾਡਾ ਰਹਿੰਦਾ ਇੰਗਲੈਂਡ ਦੇ ਵਿੱਚ, ਉਹਨਾਂ ਗੱਲਾਂ ਬਾਤਾਂ ਫੋਨ ਤੇ ਕਰਦੀ ਰਹੀ, ਸਭ ਕੁਝ ਯਾਨੀ ਕਿ ਸਹੀ ਚੱਲਦਾ ਗਿਆ।
ਮੁੰਡਾ ਹੁਣ ਕਿੱਥੇ ਹੈ ਜੀ?
ਤੇ ਜਦੋਂ
ਮੁੰਡਾ ਸਾਨੂੰ ਪਤਾ ਨਹੀਂ, ਇਹ ਮੁੰਡੇ ਦਾ ਪਾਸਪੋਰਟ ਲੈ ਗਈ ਆ, ਸਾਨੂੰ ਨਹੀਂ ਪਤਾ ਉਹ ਕਿੱਥੇ ਹੈਗਾ ਕਿੱਥੇ ਜਾਂਦੇ, ਸਾਡਾ ਸੰਪਰਕ ਹੀ ਨਹੀਂ ਹੋ ਰਿਹਾ ਹਲੇ ਮੁੰਡੇ ਦੇ ਨਾਲ।
ਹਾਂ, ਟੈਨਸ਼ਨ ਦੇ ਵਿੱਚ ਉਹ ਟੈਨਸ਼ਨ ਲੈ ਗਿਆ। ਸਾਨੂੰ ਕੋਈ ਨਹੀਂ ਉਹਦੇ ਇਲਮ ਵੀ ਹੋਏਗਾ ਕਿੱਥੇ ਆ। ਪਾਸਪੋਰਟ ਇਹਦੇ ਕੋਲ ਆ, ਇਹ ਲੈ ਗਈ ਆ।
ਤੇ ਜਦੋਂ ਅੰਕਲ ਵਿਆਹ ਇਹਦਾ ਹੋਇਆ ਸੀਗਾ ਕੁੜੀ ਦਾ, ਤੇ ਘਰ ਲੈ ਕੇ ਆਈ ਸੀ ਕੋਈ ਦਾਜ ਵਗੈਰਾ, ਕੁਛ ਸਮਾਨ ਵਗੈਰਾ ਕੋਈ?
ਨਹੀਂ ਨਹੀਂ, ਇਦਾਂ ਦੀ ਕੋਈ ਚੀਜ਼ ਨਹੀਂ ਸਾਡੇ ਘਰ ਆਈ। ਜਿਹੜਾ ਸੋਨਾ ਇਹਨੇ ਆਪਣੀ ਕੁੜੀ ਨੂੰ ਸੈੱਟ ਪਾਇਆ, ਮੁੰਡੇ ਨੂੰ ਡੇਢ ਤੋਲੇ ਦੀ ਚੇਨੀ ਪਾਈ ਆ, ਉਹੀ ਕੁਛ ਆਇਆ ਸਾਡੇ ਕੋਲ। ਹੋਰ ਕੱਪੜਾ ਲੀੜਾ ਜੋ ਅੱਜ ਕੱਲ੍ਹ ਚੱਲਦਾ ਹੀ ਉਹ ਕੁਛ ਸੀਗਾ। ਹੋਰ ਆ, ਉਹਦਾ ਕੋ ਸਮਾਨ ਇੱਥੇ ਸਾਰਾ ਹੀ ਪਿਆ ਆ।
ਤੇ ਉਹ ਹੈਗਾ ਸਾਰਾ ਸਮਾਨ ਪਿਆ ਉਹਦਾ, ਆਪਣਾ ਸਮਾਨ ਪਿਆ ਘਰ?
ਉਹ ਪ- ਕੱਪੜੇ ਲੀੜੇ ਹਾਲੇ ਪੂਰੀ ਅਸੀਂ ਇਨਕੁਆਰੀ ਨਹੀਂ ਕੀਤੀ ਘਰ ਦੀ ਪੂਰੀ ਵੀ ਕੱਪੜੇ ਲੀੜਾ ਉਹ ਆਪਣਾ ਕਿੰਨਾ ਲੈ ਕੇ ਗਈ, ਉਹ ਰਾਤ ਨੂੰ ਲੈ ਕੇ ਗਿਆ ਕੋਈ ਉਹਦਾ ਕੋਈ ਕਦੋਂ ਲੈ ਕੇ ਗਿਆ।
ਕੱਪੜੇ ਲੀੜੇ ਸਾਰੇ ਇੱਥੇ ਪਏ ਆ। ਤੇ ਜਦੋਂ ਤੁਹਾਡੇ ਖਿਲਾਫ ਕੰਪਲੇਂਟ ਆਈ ਹੈ, ਤੁਸੀਂ ਉਦੋਂ ਦੱਸਿਆ ਉਹਨਾਂ ਨੂੰ ਵੀ ਤੁਹਾਡਾ ਜਦੋਂ ਤਲਾਸ਼ੀ ਲਈ ਤੁਸੀਂ ਆਪਣੇ ਘਰ ਦੀ?
ਹਾਂਜੀ ਹਾਂਜੀ ਹਾਂਜੀ, ਅਸੀਂ ਉਦੋਂ ਤਲਾਸ਼ੀ ਆਪਣੀ ਕਰਕੇ ਸਮਾਨ ਟੁੰਬਾਂ ਦੇਖੀਆਂ ਪਹਿਲਾਂ ਵੀ ਕਿਹੜੀ ਕਿਹੜੀ ਚੀਜ਼ ਗਾਇਬ ਹੋਈ ਆ।
ਤੇ ਤੁਹਾਨੂੰ ਥਾਣਾ ਕਿਹੜਾ ਪੈਂਦਾ ਤੁਹਾਨੂੰ?
ਸਾਨੂੰ ਥਾਣਾ ਰਾਵਲਪਿੰਡੀ ਪੈਂਦਾ ਜੀ।
ਤੇ ਤੁਸੀਂ ਕੰਪਲੇਂਟ ਕੀਤੀ ਥਾਣੇ ਦੇ ਵਿੱਚ?
ਹਾਂਜੀ ਹਾਂਜੀ, ਅਸੀਂ ਉਸੇ ਟਾਈਮ ਰਾਤ ਨੂੰ ਕੰਪਲੀਟ ਕਰਕੇ ਆਏ ਆ। ਸੱਤ ਸੱਤ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਜੋ ਸਾਡਾ ਅ, ਲੁੱਟ ਖੋਹ ਹੋਈ ਆ, ਉਹ ਸਾਨੂੰ ਦਵਾਈ ਜਾਵੇ।
ਕੀ ਮੰਗ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਹੁਣ? ਹੂੰ।
ਹਾਂਜੀ।
ਠੀਕ ਆ।
ਉੱਥੇ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਲੜਕੀ ਦੀ ਮਾਤਾ ਨੇ ਮੁੰਡੇ ਨੂੰ ਨਾਮਰਦ ਦੱਸਿਆ ਤੇ ਕਿਹਾ ਕਿ ਪੰਦਰਾਂ ਦਿਨਾਂ ਦੇ ਵਿੱਚ ਲੜਕੀ ਸਹੁਰੇ ਪਰਿਵਾਰ ਵਿੱਚ ਰਹਿਣ ਦੇ ਬਾਵਜੂਦ ਲੜਕੇ ਨੇ ਸਰੀਰਕ ਸਬੰਧ ਵੀ ਨਹੀਂ ਬਣਾਏ ਅਤੇ ਲੜਕੀ ਪਰਿਵਾਰ ਨੇ ਲੜਕੇ ਤੇ ਨਸ਼ਿਆਂ ਦਾ ਆਦੀ ਹੋਣ ਦੀ ਗੱਲ ਕਰਦਿਆਂ ਡੋਪ ਟੈਸਟ ਕਰਵਾਉਣ ਦੀ ਵੀ ਗੱਲ ਕਹੀ ਹੈ। ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ।
ਸੁਖਦੇਵ ਭਾਜੀ, ਇੱਕ ਬਹਾਨੀ ਪਿੰਡ ਦਾ ਮੈਟਰ ਸੀਗਾ ਵੀ ਉਹਨੇ ਆਰੋਪ ਲਗਾਏ ਆ ਵੀ ਕੁੜੀ ਦਾ ਵਿਆਹ ਹੋਇਆ ਸੀਗਾ ਤੇ ਕੁੜੀ ਸਾਰਾ ਗਹਿਣਾ ਗੱਟਾ ਕਹਿੰਦੇ ਸਾਡਾ ਲੈ ਗਈ ਅੱਠ ਲੱਖ ਦਾ ਘੱਟੋ ਘੱਟ। ਕੀ ਮਾਮਲਾ?
ਮੈਂ ਐਸਏ ਸੁਖਦੇਵ ਸਿੰਘ, ਥਾਣਾ ਰਾਵਲਪਿੰਡੀ ਡਿਊਟੀ ਅਫਸਰ ਤੈਨਾਤ ਸੀ। ਅੱਜ ਪਿੰਡ ਬਹਾਨੀ ਦੀ ਪੰਚਾਇਤ, ਲੰਬੜਦਾਰ ਤੇ ਹੋਰ ਮੋਹਤਬਰ ਸੱਜਣ ਇੱਕ ਐਪਲੀਕੇਸ਼ਨ ਦੇ ਕੇ ਗਏ ਆ ਵੀ ਜਿਹੜੀ ਸਾਡੀ ਲੜਕੀ ਛੇ ਤਰੀਕ ਨੂੰ ਘਰੋਂ ਸਾਡੇ ਗਹਿਣਾ ਲੈ ਕੇ ਚਲੀ ਗਈ ਤੇ ਦੋਵਾਂ ਧਿਰਾਂ ਨੂੰ ਬੁਲਾ ਕੇ ਦਰਿਆਫਤ ਕੀਤੀ ਜਾਊਗੀ, ਜਦ ਕਿ ਉਹਨਾਂ ਦਾ ਮੈਟਰ ਥਾਣਾ ਪਤਾਰਾ ਵਿੱਚ ਵੀ ਜ਼ਿਲ੍ਹਾ ਜਲੰਧਰ ਵਿੱਚ ਚੱਲ ਰਿਹਾ ਹੈ। ਲੜਕੀ ਨੇ ਇਹ ਆਰੋਪ ਲਾਇਆ ਕਿ ਮੇਰਾ ਜਿਹੜਾ ਘਰ ਵਾਲਾ ਵਾ, ਉਹ ਮੇਰੇ ਤੋਂ ਦਾਜ ਦੀ ਮੰਗ ਕਰ ਰਿਹਾ।
ਤੇ ਸਰ, ਕੋਈ ਦੋਨਾਂ ਤਰ੍ਹਾਂ ਕੰਪਲੇਂਟ ਆਈ ਤੁਹਾਨੂੰ?
ਮੈਨੂੰ ਤੇ ਸਹੁਰੇ ਪਰਿਵਾਰ ਨੇ ਉਹਦੇ ਨੇ ਕੰਪਲੇਂਟ ਦਿੱਤੀ ਆ।
ਅੱਛਾ ਜੀ।
ਸਹੁਰੇ ਦਾ ਨਾਂ ਹੈਗਾ ਪਰਮਜੀਤ ਸਿੰਘ।
ਅੱਛਾ ਜੀ।
ਹਾਂਜੀ।
ਤੇ ਸਰ, ਟਾਈਮ ਵਗੈਰਾ ਦਿੱਤਾ ਹੋਣਾ ਉਹਨਾਂ ਦਾ?
ਤੇ ਅੱਜ ਦਰਖਾਸਤ ਅੱਜ ਹੀ ਦੇ ਕੇ ਗਏ ਨੌਂ ਤਰੀਕ ਨੂੰ, ਤੇ ਸੱਤ ਤਰੀਕ ਦੀ ਦਰਖਾਸਤ ਉਹਨਾਂ ਦੀ ਉੱਥੇ ਆ ਪ- ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ ਵਿਖੇ ਚੱਲ ਰਹੀ ਹੈ ਤੇ ਦਰਿਆਫਤ ਕਰ ਰਹੇ ਆ, ਜੋ ਸਾਹਮਣੇ ਆਊਗਾ ਤੱਥਾਂ ਦੇ ਆਧਾਰ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਅੱਛਾ ਜੀ। ਹੂੰ ਹੂੰ।